ਬੱਲੂ ਮਹਿਤਾ ਪੱਟੀ ਔਰ ਮਹਾਸ਼ਿਵਰਾਤਰੀ ਦਾ ਤਿਉਹਾਰ ਪੱਟੀ ਸ਼ਹਿਰ ਵਿਖੇ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਮੰਦਰਾਂ ਦੇ ਵਿੱਚ ਸ਼ਰਧਾਲੂਆਂ ਦੀਆਂ ਸਵੇਰ ਤੋਂ ਹੀ ਰੌਣਕਾਂ ਲੱਗੀਆਂ ਹੋਈਆਂ ਨੇ। ਹੁਣ ਗੁਪਤੇਸ਼ਵਰ ਸ਼ਿਵ ਸ਼ਕਤੀ ਮੰਦਰ ਪੱਟੀ ਵਿਖੇ ਪਹੁੰਚੀ ਹੈ। ਤੁਸੀਂ ਦੇਖ ਰਹੇ ਹੋ ਕਿ ਸ਼ਰਧਾਲੂ ਵੱਡੀ ਗਿਣਤੀ ਦੇ ਵਿੱਚ ਮੰਦਰ ਵਿਖੇ ਨਤਮਸਤਕ ਹੋ ਰਹੇ ਨੇ। ਸ਼ਿਵ ਭੋਲੇ ਨਾਗ ਦੇ ਜਲ ਜੋ ਕਿ ਸ਼ਰਧਾਲੂਆਂ ਵੱਲੋਂ ਚੜਾਇਆ ਜਾ ਰਿਹਾ। ਤਸਵੀਰਾਂ ਦੇਖ ਰਹੇ ਹੋ, ਗੁਪਤੇਸ਼ਵਰ ਸ਼ਿਵ ਸ਼ਕਤੀ ਮੰਦਰ ਦੀਆਂ ਤਸਵੀਰਾਂ ਨੇ। ਸ਼ਰਧਾਲੂਆਂ ਵੱਲੋਂ ਸ਼ਿਵ ਭੋਲੇ ਨਾਥ ਦੇ ਜਲ ਦੀ ਜਿਹੜੀ ਰਸਮ ਹੈ, ਉਹ ਅਦਾ ਕੀਤੀ ਜਾ ਰਹੀ ਹੈ। ਵੱਡੀ ਗਿਣਤੀ ਵਿੱਚ ਸ਼ਰਧਾਲੂ ਸਵੇਰ ਤੋਂ ਹੀ ਮੰਦਰ ਵਿਖੇ ਨਤਮਸਤਕ ਹੋ ਰਹੇ ਨੇ। ਸਵੇਰ 4 ਵਜੇ ਤੋਂ ਹੀ ਸ਼ਰਧਾਲੂਆਂ ਦਾ ਜਿਹੜਾ ਤਾਂਤਾ ਵਾ, ਉਹ ਮੰਦਰ ਵਿਖੇ ਲੱਗਾ ਹੋਇਆ ਹੈ। ਔਰ ਤਸਵੀਰਾਂ ਗੁਪਤੇਸ਼ਵਰ ਸ਼ਿਵ ਸ਼ਕਤੀ ਮੰਦਰ ਦੀਆਂ ਨੇ। ਸ਼ਰਧਾਲੂਆਂ ਵੱਲੋਂ ਮੰਦਰ ਵਿਖੇ ਨਤਮਸਤਕ ਹੋ ਕੇ ਭਾਰਦਵਾਜ ਨਾਲ ਕੀਤਾ ਜਾ ਰਿਹਾ। ਸਾਹਿਬ ਮੰਦਰ ਪਹੁੰਚੇ ਨੇ, ਮਹਾਸ਼ਿਵਰਾਤਰੀ ਦਾ ਤਿਉਹਾਰ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਨੇ?
ਮੈਂ ਸਾਰੇ ਪੱਟੀ ਵਾਸੀਆਂ ਨੂੰ ਮਹਾਂ ਸ਼ਿਵਰਾਤਰੀ ਦੀ ਲੱਖ ਲੱਖ ਵਧਾਈ ਦੇਣਾ ਤੇ ਸਾਨੂੰ ਇਹ ਸਾਰਾ ਜਿਹੜੇ ਵੀ ਤਿਉਹਾਰ ਨੇ, ਇਹ ਸਾਰੇ ਰਲ ਮਿਲ ਕੇ ਮਨਾਉਣੇ ਚਾਹੀਦੇ ਨੇ ਤਾਂ ਕਿ ਸਾਡੇ ਸਾਰਾ ਭਾਈਚਾਰਾ ਇੱਕ ਦੂਜੇ ਨਾਲ ਬਣਿਆ ਰਵੇ। ਜੈ ਸ਼ਿਵ ਸ਼ੰਕਰ।
ਸੋ ਇਹ ਸਨ ਚੰਦਨ ਭਾਰਦਵਾਜ, ਸਮਾਗਮ ਦੇ ਵਿੱਚ ਪਹੁੰਚੇ ਨੇ ਔਰ ਇਹ ਸਾਡੇ ਨਾਲ ਇੱਥੇ ਮੌਜੂਦ ਨੇ ਪ੍ਰਿੰਸੀਪਲ ਰਜਿੰਦਰ ਸ਼ਰਮਾ ਜੀ, ਗੱਲਬਾਤ ਕਰਾਂਗੇ। ਸ਼ਰਮਾ ਜੀ, ਮਹਾਸ਼ਿਵਰਾਤਰੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਮੰਦਿਰ ਵਿਖੇ ਝੰਡੇ ਦੀ ਰਸਮ ਅਦਾ ਕੀਤੀ ਗਈ ਹੈ।
ਜੈ ਸ਼ਿਵ ਸ਼ੰਕਰ ਜੀ। ਮਹਾਦੇਵ ਦੇਵੋਂ ਕੇ ਦੇਵ ਭਗਵਾਨ ਸ਼ੰਕਰ ਜੀ ਦਾ ਮਹਾਸ਼ਿਵਰਾਤਰੀ ਦਾ ਤਿਉਹਾਰ ਪੱਟੀ ਸ਼ਹਿਰ ਵਿਖੇ ਮਨਾਇਆ ਜਾ ਰਿਹਾ ਹੈ। ਪਿਛਲੇ ਲਗਭਗ ਇੱਕ ਹਫ਼ਤੇ ਜਾਂ 10 ਦਿਨ ਤੋਂ ਪੱਟੀ ਸ਼ਹਿਰ ਸ਼ਿੰਗਾਰਿਆ ਗਿਆ ਹੈ। ਬਹੁਤ ਤਰ੍ਹਾਂ ਦੇ ਫੰਕਸ਼ਨ ਜਿਹੜੇ ਆ, ਉਹ ਅੰਦਰ ਜਾਂ ਪੱਟੀ ਦੇ ਜਿੰਨੇ ਵੀ ਸ਼ਿਵਾਲੇ ਹਨ, ਉਹਨਾਂ ਵਿੱਚ ਬੜੀ ਸ਼ਰਧਾ ਨਾਲ ਮਨਾਏ ਜਾ ਰਹੇ ਹਨ। ਸਾਰੇ ਸ਼ਹਿਰ ਨਿਵਾਸੀ ਜਿਹੜੇ ਹਨ, ਉਹ ਬਹੁਤ ਹੀ ਧੂਮ-ਧਾਮ ਦੇ ਨਾਲ ਇਹਨਾਂ ਪ੍ਰੋਗਰਾਮਾਂ ਵਿੱਚ ਸ਼ਾਮਲ ਹੋ ਰਹੇ ਹਨ। ਜਗ੍ਹਾ ਜਗ੍ਹਾ ਲੰਗਰ ਲੱਗੇ ਹਨ, ਹਰ ਤਰ੍ਹਾਂ ਦੇ ਪਕਵਾਨ ਜਿਹੜੇ ਆ, ਉਹ ਲੋਕਾਂ ਦੀ ਸੇਵਾ ਵਿੱਚ ਹਾਜ਼ਰ ਹੋ ਕੇ ਉਹਨਾਂ ਨੂੰ ਖੁਆਏ ਜਾ ਰਹੇ ਹਨ। ਸਾਰੇ ਸ਼ਹਿਰ ਨੂੰ ਸਜਾਇਆ ਗਿਆ ਹੈ ਤੇ ਇਸ ਸ਼ੁਭ ਮੌਕੇ ਦੇ ਉੱਪਰ ਮੈਂ ਸਾਰੇ ਸਮੂਹ ਜਗਤ ਨੂੰ, ਭਗਵਾਨ ਸ਼ਿਵ ਦੇ ਭਗਤਾਂ ਨੂੰ ਜੈ ਸ਼ਿਵ ਸ਼ੰਕਰ, ਮਹਾਸ਼ਿਵਰਾਤਰੀ ਦੀ ਬਹੁਤ ਬਹੁਤ ਮੁਬਾਰਕਾਂ ਦੇਣਾ ਹਾਂ। ਬਹੁਤ ਬਹੁਤ ਵਧਾਈ ਹੋਵੇ ਜੀ।
ਸੋ ਸਾਡੇ ਨਾਲ ਇੱਥੇ ਮੌਜੂਦ ਨੇ ਮੰਦਿਰ ਕਮੇਟੀ ਦੇ ਪ੍ਰਧਾਨ। ਪ੍ਰਧਾਨ ਸਾਹਿਬ, ਸ਼ਿਵਰਾਤਰੀ ਦਾ ਤਿਉਹਾਰ ਮਨਾਇਆ ਜਾ ਰਿਹਾ, ਕਿੱਦਾਂ ਦੀਆਂ ਤਿਆਰੀਆਂ, ਕਿੱਦਾਂ ਦੀਆਂ ਰੌਣਕਾਂ ਲੱਗੀਆਂ ਹੋਈਆਂ ਨੇ?
ਇਹ ਸ਼ਿਵਰਾਤਰੀ ਦਾ ਤਿਉਹਾਰ ਪਬਲਿਕ ਦੇ ਸਾਰੇ ਸਹਿਯੋਗ ਨਾਲ ਮਨਾਇਆ ਜਾ ਰਿਹਾ ਵਾ, ਬੜੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਵਾ। ਸ਼ਹਿਰ ਦੀ ਖੁਸ਼ਹਾਲੀ ਵਾਸਤੇ ਮਨਾਇਆ ਜਾ ਰਿਹਾ ਵਾ ਔਰ ਹਰ ਸਾਲ ਮਨਾਇਆ ਜਾਂਦਾ। ਲੰਗਰ ਭੰਡਾਰੇ ਚੱਲਦੇ ਆ, ਸੰਗਤਾਂ ਆਉਂਦੀਆਂ ਵਾ, ਦਰਸ਼ਨ ਕਰਕੇ ਕੜਾਹ ਪ੍ਰਸ਼ਾਦ ਖਾ ਕੇ ਜਾਂਦੀਆਂ। ਜੈ ਸ਼ੰਕਰ ਭਗਵਾਨ ਕੀ।
ਸ਼ਿਵਲਿੰਗ ਜਿਹੜਾ ਕਿ ਚਾਂਦੀ ਦਾ ਸ਼ਿਵਲਿੰਗ, ਉਹਦੇ ਬਾਰੇ।
ਚਾਂਦੀ ਦਾ ਸ਼ਿਵਲਿੰਗ ਜਿਹੜਾ ਐਤਕੀਂ ਲੋਕਾਂ ਦੇ ਸਹਿਯੋਗ ਨਾਲ ਬਣਾਇਆ ਤੇ 5 ਲੱਖ ਰੁਪਏ ਲਾ ਕੇ ਸ਼ਿਵਲਿੰਗ ਸਥਾਪਿਤ ਕਰਤਾ। ਆਉਂਦੇ ਸਾਲ ਹੋਰ ਲੋਕਾਂ ਦੇ ਸਹਿਯੋਗ ਨਾਲ ਹੋਰ ਜ਼ਿਆਦਾ ਵਿਸਤਾਰ ਕਰਾਂਗੇ ਤੇ ਮੰਦਿਰ ਨੂੰ ਹੋਰ ਸੋਹਣਾ ਸੁਥਰਾ ਬਣਾਵਾਂਗੇ।
ਇਹ ਸਨ ਮੰਦਰ ਕਮੇਟੀ ਦੇ ਪ੍ਰਧਾਨ ਔਰ ਲਗਾਤਾਰ ਤਸਵੀਰਾਂ ਤੁਸੀਂ ਦੇਖ ਰਹੇ ਹੋਗੇ, ਮੰਦਰ ਦੇ ਵਿੱਚ ਸ਼ਰਧਾਲੂ ਵੱਡੀ ਗਿਣਤੀ ਦੇ ਵਿੱਚ ਨਤਮਸਤਕ ਹੋਣ ਲਈ ਪਹੁੰਚ ਰਹੇ ਨੇ ਔਰ ਸਜਾਵਟ ਜੋ ਮੰਦਰ ਦੀ ਫੁੱਲਾਂ ਦੇ ਨਾਲ ਤੁਸੀਂ ਦੇਖ ਰਹੇ ਹੋ ਕੀਤੀ ਗਈ ਹੈ। ਹੋਰ ਵੀ ਇੱਥੇ ਮਹਿਮਾਨ ਪਹੁੰਚੇ ਨੇ, ਗੱਲਬਾਤ ਕਰਾਂਗੇ। ਹਾਂਜੀ ਮੈਡਮ ਜੀ।
जय शंकर की जय, श्री राधे। यहाँ पर शिवरात्रि बड़ी धूमधाम से मनाई जा रही है जी। बड़े हमारे प्रधान जी श्री ब्रजभूषण साहनी जी के सानिध्य में बहुत अच्छे से उनके नियम के अनुसार सारा कार्य किया जा रहा है। सभी अपनी मनोकामना लेके यहाँ पे आए हैं, सभी मत्था टेक रहे हैं, अभिषेक कर रहे हैं। सुबह से यहाँ पर बहुत अच्छा कार्यक्रम चल रहा है जी। श्री राधे।
ਸਾਡੇ ਨਾਲ ਮੌਜੂਦ ਨੇ ਨੀਲ ਕਮਲ ਰਾਮਲੀਲਾ ਕਲੱਬ ਦੇ ਪ੍ਰਧਾਨ ਰਜੀਸ਼ ਕੁਮਾਰ ਮਿੰਟਾ ਜੀ, ਗੱਲਬਾਤ ਕਰਾਂਗੇ। ਹਾਂਜੀ ਪ੍ਰਧਾਨ ਜੀ, ਅੱਜ ਸ਼ਿਵਰਾਤਰੀ ਦਾ ਤਿਉਹਾਰ ਹੈ, ਕੀ ਕਹਿਣਾ ਚਾਹੁੰਦੇ ਜੀ?
ਮੈਂ ਸ਼ਿਵਰਾਤਰੀ ਦੇ ਤਿਉਹਾਰ ਤੇ ਸਾਰੇ ਸ਼ਹਿਰ ਨੂੰ, ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਸ਼ਿਵ ਸ਼ਕਤੀ ਮੰਦਿਰ ਵੱਲੋਂ, ਆਪਣੇ ਸਭ ਸਾਥੀਆਂ ਵੱਲੋਂ, ਮੈਂਬਰਾਂ ਵੱਲੋਂ ਸਾਰੇ ਸ਼ਹਿਰ ਨੂੰ ਲੱਖ ਲੱਖ ਵਧਾਈ ਦਿੰਦਾ। ਸ਼ਿਵਰਾਤਰੀ ਦਾ ਤਿਉਹਾਰ ਬੜੇ ਧੂਮ-ਧਾਮ ਨਾਲ ਪੱਟੀ ਸ਼ਹਿਰ ਦੇ ਵਿੱਚ ਮਨਾਇਆ ਜਾਂਦਾ ਹੈ। ਕੱਲ੍ਹ ਬੜੇ ਸ਼ਰਧਾ ਦੇ ਭਾਵਨਾ ਨਾਲ ਸਾਰੇ ਸ਼ਹਿਰ 'ਚ ਸ਼ੋਭਾ ਯਾਤਰਾ ਨਿਕਲੀ ਹੈ, ਜਿਸ ਦੇ ਦੇਖਣ ਦੇ ਲਾਇਕ ਸੀ। ਲੋਕਾਂ ਦੀ ਸ਼ਰਧਾ ਤੇ ਭਾਵਨਾ ਉਹਨਾਂ ਨੂੰ ਦੇਖਦਿਆਂ ਹੀ ਬਣਦੀ ਸੀ। ਇਸ ਕਰਕੇ ਸਭ ਸ਼ਹਿਰ ਵਾਸੀਆਂ ਨੂੰ, ਬਾਬਾ ਨੰਦਗਿਰ ਜੀ ਨੂੰ, ਹੋਰ ਵੀ ਸਾਰੇ ਸ਼ਹਿਰ ਨੂੰ ਲੱਖ ਲੱਖ ਵਧਾਈ ਦਿੰਦਾ। ਨੀਲਕਮਲ ਕਲੱਬ ਵੱਲੋਂ, ਸ਼ਿਵ ਸ਼ਕਤੀ ਮੰਦਿਰ ਵੱਲੋਂ, ਪਹਿਲਵਾਨ ਦੀ ਹੱਟੀ ਵੱਲੋਂ ਸਭ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਹੋਵੇ।
ਚੇਅਰਮੈਨ ਸਾਹਿਬ, ਕੀ ਕਹਿਣਾ ਚਾਹੁੰਦੇ?
ਆਪ ਸਭ ਨੂੰ ਵਧਾਈਆਂ ਜੀ।